Sarbjit sangrurvi ਦੀ ਰਚਨਾ। ਅੱਜ ਹੈ ਕੋਲ ਆਪਣੇ, ਅੱਜ ਹੈ ਕੋਲ ਆਪਣੇ, ਕੱਲ੍ਹ ਕਿਸ ਨੇ ਹੈ ਦੇਖਿਆ। ਅੱਜ ਦਾ ਲਾਭ ਉਠਾਓ, ਅੱਜ ਦਾ ਲਾਭ ਉਠਾਓ, ਕੱਲ੍ਹ ਦੀ ਕੱਲ੍ਹ ਸੋਚਾਂਗੇ, ਕੱਲ੍ਹ ਦੀ ਕੱਲ੍ਹ ਸੋਚਾਂਗੇ। ਚਿੰਤਾ ਛੱਡੋ, ਚਿੰਤਨ ਕਰੋ, ਗੁੱਸਾ ਲਿਖ ਸਾੜੋ। ਗਲਤ ਫੈਸਲਾ ਜੇ ਲਿਆ, ਖੁਦ ਦੇ ਵਾਲ ਨੋਚਾਂਗੇ, ਖੁਦ ਦੇ ਵਾਲ ਨੋਚਾਂਗੇ। ਅੱਜ ਹੈ ਕੋਲ ਆਪਣੇ, ਕੱਲ੍ਹ ਕਿਸ ਨੇ ਹੈ ਦੇਖਿਆ।